ਦੇ ਕੇ ਉਹਨੂੰ ਸਰਜੀਤ ਕਰ ਦਿਆ ਔਰ ਉੱਥੇ ਵਰ ਦੇ ਦਿਆ ਵੀ ਜਾਓ, ਇਸ ਯੁੱਗ ਵੀ ਸਮੇਂ ਇਕੱਠੇ ਹੈ ਔਰ ਅਗਲੇ ਯੁੱਗ ਨੂੰ ਵੀ ਸਮੇਂ ਇਕੱਠੇ ਰਹੋਗੇ। ਜਿਹੜਾ ਇਹ ਭੀਲ ਹੈ, ਇਹਦਾ ਵੀਰ ਸੈਨ ਦਾ ਲੜਕਾ ਹੋਊਗਾ ਰਾਜਾ ਨਲ, ਔਰ ਜਿਹੜੀ ਇਹ ਭੀਲਣੀ ਹੈ, ਇਹ ਹੋਊਗੀ ਰਾਜੇ ਭੀਮ ਚੰਦ ਦੀ ਲੜਕੀ ਦਮਯੰਤੀ, ਔਰ ਜਿਹੜਾ ਇਹ ਅਤਰੂ ਹੈ, ਇਹ ਥਾਰਾ ਹੋਊਗਾ ਵਿਚੋਲਾ ਇੱਕ ਲੰਗੜੇ ਹੰਸ ਦੇ ਰੂਪ ਮਾ। ਤਾਂ ਹੁਣ ਉਹ ਲੰਗੜਾ ਹੰਸ ਕਿਸ ਤਰ੍ਹਾਂ ਰਾਜੇ ਨਲ ਦਾ ਰਿਸ਼ਤਾ ਹੁਣ ਦਮਯੰਤੀ ਦੇ ਪਾਸ ਜਾ ਕੇ ਕਰਾ ਰਿਹਾ, ਕਿਸ ਤਰ੍ਹਾਂ ਮਿਲ ਰਹੇ ਹੈ, ਭਗਤਾ ਆਪਣਾ ਰੱਬ ਦੀ ਕਿਸ ਤਰ੍ਹਾਂ ਦਾ ਦੱਸ ਗਏ। ਹੁਣ ਲੰਗੜਾ ਹੰਸ ਫੜ ਲਿਆ, ਲੰਗੜਾ ਹੰਸ ਫੜ ਲਿਆ ਜਦ ਰਾਜੇ ਨਲ ਨੂੰ ਕੋਈ ਨਹੀਂ ਪਤਾ ਵੀ ਕੋਈ ਹੰਸ ਪਕੜਿਆ ਵੀ ਹੈ। ਤਾਂ ਸੰਗਤ ਜੀ, ਰਾਜੇ ਨਲ ਨੇ ਆਰਡਰ ਦੇ ਦਿਆ ਵੀ ਸਾਰੇ ਜਣੇ ਮਹਿਲਾਂ ਨੂੰ ਚਲੋ। ਮੈਨੂੰ ਤਾਂ ਕੋਈ ਇਸ ਤਰ੍ਹਾਂ ਸੀਗਾ ਵੀ ਅੱਜ ਪਹਿਲੀ ਵਾਰ ਆਪਾਂ ਸ਼ਿਕਾਰ ਨੂੰ ਚਲੇ ਆ, ਕਿਸੇ ਨੇ ਮੰਤਰ ਮਾਰ ਦਿਆ, ਕੋਈ ਅਜੀਬੋ ਗਰੀਬ ਸ਼ਕਤੀ ਨੇ ਸਾਰੇ ਜਾਨਵਰ ਭਜਾ ਦੇ। ਹੋ ਨਲ ਬਿਆਨ ਕਰਦਾ ਸਭੇ ਫੌਜੀਆਂ ਨੂੰ, ਸਾਨੂੰ ਸੱਚ ਕੀ ਬਾਤ ਸੁਣਾਈਏ ਜੀ। ਹੋ ਪੰਨੂ ਵੀ ਬੇਖਵਾਰ ਕੋਈ ਮੰਤਰਾਂ ਦਾ, ਚਲੋ ਘਰਾਂ ਨੂੰ ਦੇਰ ਕਿਉਂ ਲਾਈਏ ਜੀ।
ਓ ਖੱਬੀ ਖਾਨੇ ਦਾ ਬਾਗ ਘੇਰਨਾ ਪਾਇਆ, ਕੁਦਰਤ ਵਾਲੇ ਨੇ ਨਾਰ ਭਜਾਈ ਆਈ। ਹੋ ਆਸਾ ਰਾਮ ਜੀ ਆ ਗਏ ਮੰਦਰਾਂ ਨੂੰ, ਕਰੇ ਹੰਸ ਕੀ ਪੁੱਛ ਪਛਾਈਏ ਜੀ। ਇੱਧਰ ਦਾ ਸੰਗਤ ਜੀ, ਰਾਜਾ ਨਲ ਨੂੰ ਹੰਸ ਦਾ ਹਾਲ ਚਾਲ ਪੁੱਛਣਾ, ਰਾਜੇ ਨਲ ਕੀ ਕਚਹਿਰੀ ਮਾ ਲੰਗੜਾ ਹੰਸ ਪੇਸ਼ ਕਰਨਾ। ਉਧਰ ਸ਼ਿਵ ਜੀ ਕਹਿੰਦੇ ਆ ਜਾਓ, ਜਾਂ ਕੰਨਿਆ ਨੇ ਜਨਮ ਲੈ ਲਿਆ, ਦੇਵਤੇ ਖੁਸ਼ ਹੋ ਗਏ, ਫੁੱਲ ਵਰਸਾ ਰਹੇ ਹੈ। ਤਾਂ ਦੇਖ ਦੇਖ ਕੰਨਿਆ ਨੂੰ ਖੁਸ਼ ਹੋਣਗੇ ਸਭੇ ਨਰ ਨਾਰੀ। ਹੁਣ ਜਿਹੜਾ ਕੰਨਿਆ ਜੰਮੇ ਦੇ ਬਾਅਦ ਇੱਕ ਚੌਂਕਾ ਚੜਾਉਣਾ ਹੋਆ ਵੀ ਤੇ ਭਾਈ ਚੋਲਾ ਚੁੱਲ੍ਹਾ ਚੌਂਕਾ ਸਾਂਭਣ ਲੱਗ ਜੂਗੀ, ਆਪਣੇ ਕਿਰਿਆ ਕਰਨ ਜੋਗੀ ਹੋ ਜੂਗੀ, ਬੱਚੇ ਨੂੰ ਸਾਂਭਣ ਜੋਗੀ ਹੋ ਜੂਗੀ। ਕੋਈ ਗਿਆਰਾਂ ਦਿਨ ਦਾ ਕਰਦਾ, ਕੋਈ ਤੇਰਾਂ ਦਾ ਕਰਦਾ, ਕੋਈ ਇੱਕੀ ਦਿਨ ਦਾ ਕਰਦਾ। ਦੋ ਦਿਨ ਦਾ ਇੱਕੀ ਦਿਨ ਦਾ ਦੱਸਿਆ ਭਗਤਾਂ ਨੇ ਵੀ ਇੱਕੀ ਦਿਨ ਬੀਤ ਗਏ। ਇੱਕੀ ਦਿਨ ਬਾਅਦ ਰਾਣੀ ਮੈਨਾਮਤੀ ਨੂੰ ਚੌਂਕਾ ਚੜਾਇਆ ਜਾ ਰਿਹਾ। ਉਹ ਚੌਂਕਾ ਚੜਾਇਆ ਜਾ ਰਿਹਾ ਜਿਸ ਟਾਈਮ, ਤਾਂ ਰਾਜੇ ਹਮਾਚਲ ਨੇ ਪੰਡਤ ਵਿਦਵਾਨ ਸੱਦ ਲਏ, ਰਿਖੀ ਮੁਨੀ ਸੱਦ ਲਏ, ਭੰਡਾਰਾ ਭਰਿਆ ਬੜਾ ਤਕੜਾ। ਹੁਣ ਜਦ ਗਏ ਭੰਡਾਰਾ ਛਕਾ ਰਿਹਾ, ਗਲੇ ਹਿਮਾਚਲ ਰਾਜਾ ਦਕਸ਼ਨਾ ਦੇ ਰਿਹਾ। ਜੈਸੇ ਜੈਸੇ ਰਿਖੀ ਮੁਨੀ ਆਏ, ਉਹ ਜੀ ਉਹ ਜੀ ਦਕਸ਼ਨਾ ਦੇ ਕੇ ਤੋਰਦਾ ਗਿਆ। ਐਂਡ ਦੇ ਵਿੱਚ ਵਿਦਵਾਨ ਰਹਿ ਗਏ ਭਾਰੇ ਭਾਰੇ, ਮੇਨ ਮੇਨ ਬੰਦੇ ਸੰਤ ਰਹਿ ਗਏ ਵਿਦਵਾਨ। ਹੋ ਚੌਂਕੇ ਕੰਨਿਆ ਕੀ ਜਿੱਦਣ ਮਾਂ ਚੱਲ ਗਈ, ਪੰਡਤ ਮੁਨੀ ਬੁਲਾ ਲਏ ਸਾਰੇ ਜੀ। ਹੋ ਹਵਨ ਕਰਾ ਕੇ ਭੋਜਨ ਛਕਾ ਦਿਆ ਹੈ, ਆਪਣੇ ਆਪਣੇ ਗਿਆਨ ਵਿਚਾਰੇ ਹੈ ਜੀ। ਹੋ ਦੇ ਕੇ ਦਕਸ਼ਨਾ ਸਵੇ ਜਦ ਤੋਰਦੇ ਹੈ, ਵਿਦਵਾਨ ਰਹਿ ਗਏ ਭਰੇ ਭਰੇ ਹੈ ਜੀ। ਓ ਦੇਖ ਪੱਤਰੀ ਕੰਨਿਆ ਦਾ ਨਾਂ ਧਰਿਆ, ਗੁਰਦੇਵ ਸਿੰਘ ਨੇ ਗਾਉਣਾ ਲਿਖਾਏ ਜੀ। ਹੁਣ ਰਾਜੇ ਹਮਾਚਲ ਨੇ ਸਾਧੂ ਸੰਤਾਂ ਨੂੰ ਕਿਹਾ ਵੀ ਮੇਰੀ ਪੁੱਤਰੀ ਕੀ ਕੁੰਡਲੀ ਦੇਖੋ, ਮੇਰੀ ਪੁੱਤਰੀ ਕੀ ਪੱਤਰੀ ਬਣਾਓ। ਹੁਣ ਗਾਲੇ ਪੱਤਰੀ ਬਾਂਚ ਰਹੇ हैं, ਬਣਾ ਰਹੇ हैं, ਗਾਲੇ ਕੰਨਿਆ ਕੇ ਰੂਪ ਨੂੰ ਦੇਖ ਰਹੇ हैं। ਕੰਨਿਆ ਦਾ ਰੂਪ ਚੰਦ ਤੇ ਵੀ ਦੂਣਾ ਚੌਣਾ ਦੱਸਿਆ ਵੀ ਕਿਆ ਦੱਸਿਆ, ਫਿਰ ਕਿਆ ਨਾਮ ਰੱਖਿਆ ਉਥੇ। ਓ ਕਹਿ ਪਿਆਨ ਨਰਾਰਾ ਗੌਰ ਜਾਨੋ ਰੱਖ ਜਾ, ਰੂਪ ਦੇਖ ਕੇ ਚੰਦਰਮਾ।
ਰੂਪ ਦੇਖ ਕੇ ਚੰਦਰਮਾ ਕਾਲਾ, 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 ਰੂਪ ਦੇਖ ਕੇ ਚੰਦਰਮਾ।
ਗੌਰ ਜਾਨੋ ਰੱਖ ਜਾ, ਰੂਪ ਦੇਖ ਕੇ ਚੰਦਰਮਾ ਵਾਲਾ। ਹੁਣ ਹਮਾਚਲ ਰਾਜਾ ਲੜਕੀ ਦਾ ਨਾਂ ਰੱਖਿਆ ਜਾ ਰਿਹਾ। ਕੁਝ ਦਿਨਾਂ ਦੇ ਵਿੱਚ ਜਵਾਨ ਹੋ ਗਈ, ਖੇਡਦੀ ਖਿਡਾਉਂਦੀ। ਕਿਸ ਤਰ੍ਹਾਂ ਇੱਕ ਕੋੜ ਦੇ ਰੂਪ ਮਾ ਕਿਸ ਤਰ੍ਹਾਂ ਭਗਤਾਂ ਨੇ ਮਰੋੜੀਆਂ ਦਈਆਂ ਬਈ, ਖਿਆਲ ਕਰਨਾ। ਲੱਗਾ ਰਹਿੰਦੇ, ਲੱਗਾ ਰਹਿੰਦੇ ਜੀ, ਵੀ ਆਈ ਜਾ ਲੱਗਾ ਆਉਂਦੇ ਸਾਰ ਨੂੰ ਕਹਿੰਦੇ।
ਓ ਮਾਤਾ ਨਾ ਕੰਨਿਆ ਦਾ ਨਾਂ ਰੱਖਿਆ, ਕਹਿੰਦੇ ਨਾਂ ਰੱਖਿਆ। ਓ ਜਿਹੜਾ ਜਿਹੜਾ ਬਿਆਨ ਪੰਡਤਾਂ ਨੇ ਦੱਸਿਆ।
ਪਾਣੀ ਪੀਣਾ।
ਓ ਨਾ ਕਾ ਪ੍ਰਥਮ ਫਤਿਹ ਰਹੇ ਬਾਬਾ ਜੀ, ਕਹਿੰਦੇ ਓ ਕੋਲ ਦੇ ਨਾਲ ਸਾਡਿਆ ਰੱਖੇ ਜੀ। ਬੋਲਦੇ ਦੇ ਨਾਲ ਸਾਡਿਆ ਰੱਖ ਜੀ।
ਲੈਣਾ ਆਹ ਆਹ ਜਿਹੜੇ ਦੰਨੇ ਆ ਲੈਣਾ।
ਓ ਖੁਸ਼ੀਆਂ ਮਨਾਵੇਂ ਸਭੇ ਨਰ ਨਾਰ ਜੀ, ਕਹਿੰਦੇ ਓ ਕੰਨਿਆਂ ਨੇ ਸਾਰਿਆਂ ਗਾਲਾਂ ਪਾਇਆ ਪਿਆਰ ਜੀ। ਓ ਕਈ ਕਹਿੰਦੇ ਝੁਕਾ ਝੁਕਾ ਚੁੰਮਾ ਮੁਖਾ ਜੀ, ਕਹਿੰਦੇ ਚੁੰਮਾ ਮੁਖਾ ਜੀ। ਓ ਕਾਲੇ ਮੰਗੇ ਰੂਣਾ ਕੇ ਵਿੱਚੋਂ ਚੋਖਾ ਜੀ।
ਹੂੰ।
ਕੁੜੀਆਂ ਮਾਫੀਆ ਕੁੜੀਆਂ ਨੂੰ ਲਾ ਕੇ ਸਰਦਾਰ ਜੀ, ਲਾ ਕੇ ਓ ਕੁਛ ਦਿਨਾਂ ਵਿੱਚ ਹੋ ਗਈ ਮਟਿਆਰ ਜੀ। ਕੁਛ ਦਿਨਾਂ ਵਿੱਚ ਹੋ ਗਈ ਪਿਆਰ ਜੀ। ਓ ਹਮਾ ਜਾਨੇ ਬੈਠੇ ਆਏ ਹੋ ਬੋਤਲੀ ਕਹਿੰਦਾ ਓ ਕੰਨਿਆ ਕੀ ਕਿਤੇ ਕਰਦਾ ਰੋਕ ਜੀ। ਓ ਕੁੱਲ ਪਰ ਹੋਤ ਕਰੋ ਜੋ ਬੁਲਾਇਆ ਕਰੋ ਜੋ, ਓ ਬਿਠਾ ਕੇ ਜੋ ਪਾਸ ਖੂਬ ਸਮਝਾਇਆ। ਕੁੱਲ ਪਰ ਹੋਤ ਕਰਾਂ ਬੁਲਾਇਆ, ਬਿਠਾ ਕੇ ਜੋ ਪਾਸ ਖੂਬ ਸਮਝਾਇਆ। ਓ ਪਿਆ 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 ਜੀ, ਓ ਗਿਆ ਪਿਆ, ਓ ਕੇ ਵਾਲੀ ਬਾਤ ਕਾ ਨਾਮ ਹੋ ਜੀ। ਓ ਤੋੜ ਦਾ ਦੇਸ਼ ਕੁੜੀਆਂ ਮਗਰ ਫੇਰਦੀ, ਆਂਦੇ ਆਂਦੇ ਮਾਂ ਕਹਿੰਦਾ ਕਿ ਕੁੜੀਆਂ।
ਪੀਣੀ ਆ ਗੁਰਮਨ? ਪੀ ਲਾ।
ਕੁੜੀਆਂ ਫਿਰੇ ਖੇਡਦੀ, ਅੰਗ ਅੰਗ ਮਾਂ ਸਜਾ ਕੇ ਗਹਿਣੇ। ਇਸ ਵਕਤ ਮਾਂ ਸੋਚੇ ਬਾਈ,
ਪਾਣੀ ਪੀਣਾ।
ਇਸ ਵਕਤ ਮਾਂ ਰਾਜੇ ਹਿਮਾਚਲ ਕੀ ਲੜਕੀ ਗੌਰਜਾਂ ਖੇਡਦੀ ਕੁੱਦਦੀ ਜਵਾਨ ਹੋ ਗਈ। ਕਿੱਕਰਾਂ ਨੂੰ ਕੌਣ ਪਾਣੀ ਦਿੰਦਾ?
ਪਾਣੀ ਪੀਣਾ।
ਪਾਣੀ ਨਹੀਂ ਹੈਗਾ ਉੱਥੇ, ਫੜ ਲਿਆ।
ਕਿੱਕਰਾਂ ਨੂੰ ਕੋਈ ਪਾਣੀ ਨਹੀਂ ਦਿੰਦਾ।
ਲੈ ਲਾ।
ਉਹ ਆਈ
ਫੜ ਲਿਆ, ਠੱਗੀ ਦਾ ਨਹੀਂ ਹੁੰਦਾ।
ਆ ਤਾਂ ਫੜੋ।
ਕੋਈ ਨਹੀਂ, ਫੜ ਲਿਆ ਇੱਕ ਹੱਥ ਨਾਲ।
ਲਾਗ ਨੂੰ ਲੰਘ ਜਾ ਇਹਨੂੰ, ਉੱਥੇ ਲੰਘ ਜਾ ਪਿੱਛੇ ਨੂੰ, ਟਾਹਲੀ ਕੋਲ ਲੰਘ ਆਇਆ, ਉਹ ਪਿੱਛੇ ਨੂੰ ਚੱਕਰ।
ਪਾਣੀ ਲੈਣਾ, ਪਾਣੀ।
ਉਹ ਮੈਂ ਕਹਿੰਦਾ ਪਿਆ ਪਾਣੀ।
ਹਾਂ, ਲਿਆ ਜਾ।
ਤੋਰ ਗਈਆਂ ਦੋਵਾਂ ਘਰ ਜੰਮਣਾ ਕੋਈ।
ਉਹ ਪਿਆ, ਹਾਂ।
ਚੱਕ ਲੈ ਕੋਈ ਬੋਤਲ ਨਾ ਜਿਓ, ਉਹ ਤੇ ਕੋਈ ਬੋਤਲ ਚੱਕ ਲੈ ਭੱਜ ਕੇ।
ਭਾਈ ਉਹ ਨਾ ਪਾਵੇ।
ਉਹ ਸਾਹਮਣੇ ਵੀ ਪਈ ਉੱਥੇ, ਨਹੀਂ ਉਹ ਪਰੇ।
ਲਿਆ।
ਜਦ ਕੇ ਗੱਲ ਮੇਰੇ ਤੇ ਵੀ ਧਿਆਨ ਰੱਖੋ।
ਚੱਕ ਲੈ, ਚੱਕ ਲੈ, ਚੱਕ ਲੈ।
ਹੁਣ ਰਾਜਾ ਹਿਮਾਚਲ ਬੈਠਾ ਸੋਚ
ਹਾਂ।
ਹਾਂ, ਜਿੱਦਣ ਮਰਜੀ ਜਾ, ਹਾਂ ਚੱਕ ਲਿਆ।
ਜਦ ਧੀ ਪੁੱਤ ਜਵਾਨ ਹੋ ਰਹਾ, ਮਾਂ ਬਾਪ ਨੂੰ ਸੋਚ ਹੋ ਰਹਾ। ਆਪਾਂ ਸਾਰੇ ਅੱਜ ਕਬੀਲਦਾਰੇ ਬੈਠੇ ਆ, ਸਾਰਿਆਂ ਦੇ ਧੀਆਂ, ਸਾਰਿਆਂ ਦੇ ਪੁੱਤਰ। ਭਗਤਾਂ ਦਾ ਰਾਮ ਜੀ ਕਹਿੰਦੇ, ਜਿਹੜੀ ਕੰਨਿਆ, ਜਿਹੜੀ ਦੇਵੀ ਹੈ, ਇਹ ਦਸ ਸਾਲ ਤੇ ਜਿਹੜੀ ਨੀਚੇ ਗਈ, ਉਸਨੂੰ ਦੇਵੀ ਦਾ ਰੂਪ ਦਿਆ ਗਿਆ। ਦਸ ਬਾਰਾਂ ਸਾਲ ਕੀ ਬਰ ਜੋਗ ਹੋ ਜਾ, ਬਰ ਜੋਗ।
ਬਚਾ ਕੇ।
ਤਾਂ ਹੁਣ ਤੇ ਹਮਾਚਲ ਆਪਣੇ ਪੁੱਤਰੀ ਨੂੰ ਦੇਖ ਕੇ ਪੰਡਤ ਨੂੰ ਬੁਲਾ ਲਿਆ। ਪੰਡਤ ਪੜ੍ਹਦੇ ਨਾਈ ਧੋਬੀ ਇਹ ਵੀ ਰਿਸ਼ਤੇ ਕਰਕੇ ਆਏ ਕਹਿੰਦੇ ਪਹਿਲਾਂ। ਅੱਜ ਕੱਲ੍ਹ ਦਾ ਜ਼ਮਾਨਾ ਹੀ ਹੋਰ ਹੋ ਗਿਆ। ਹੁਣ ਤਾਂ ਨਾ ਮਾਂ ਕੀ ਲੋੜ ਹੈ, ਨਾ ਬਾਪ ਕੀ ਲੋੜ ਹੈ, ਬਸ ਇਸ ਡੱਬੀ ਦੀ ਲੋੜ ਹੈ ਜਿਹੜੀ ਜੇਬ ਦੇ ਵਿੱਚ ਪਈ ਹੈ। ਨਾ ਮਾਂ ਕੀ ਲੋੜ ਰਹੀ, ਨਾ ਬਾਪ ਕੀ ਲੋੜ ਰਹੀ, ਨਾ ਭਾਈ ਕੀ ਲੋੜ ਹੈ, ਨਾ ਭੈਣ ਕੀ ਲੋੜ ਹੈ। ਕਿਸਕੀ ਲੋੜ ਹੈ? ਜਿਹੜੀ ਜੇਬ ਦੇ ਵਿੱਚ ਡੱਬੀ ਹੈ। ਆ ਸਾਢੇ ਤਿੰਨ ਚਾਰ ਇੰਚ ਕੀ ਹੈ। इसके तहत होगा सारा जग। इसके बिना ਸਾਹ ਨਹੀਂ ਆਉਂਦਾ। ਰੋਟੀ ਖਾਣੀ ਭੁੱਲ ਜੂ, ਪਰ ਖੂਨ ਤੇ ਵੀ ਨਹੀਂ ਰਹਿ ਸਕਦਾ। ਤਾਂ ਸੰਗਤ ਜੀ, ਗੋਲੀ ਦਾ ਹੁੰਦਾ ਬਾਈ।
ਭਗਤ ਕਿਸ ਤਰ੍ਹਾਂ ਦੱਸ ਗਿਆ ਵੀ ਇੱਕ ਧੀ ਜਵਾਨ ਹੁੰਦੀ ਆਪਣੇ ਬਾਪ ਨੂੰ ਕਿਸ ਤਰ੍ਹਾਂ ਸਮਝਾ ਰਹੀ ਹੈ।
ਇੱਧਰੋਂ।
ਸੰਤੋ, ਖਿਆਲ ਕਰਕੇ ਸੁਣਨਾ।
ਆ ਰਹੀ ਇੱਕ ਮਿੰਟ ਯਾਰ। ਸੰਦੀਪ ਬਾਈ ਸਾਡਾ
ਉਹ ਬੱਲੇ ਸੇਵਾਦਾਰ
ਬਾਈ,
ਇਹ ਕੁੜੀ ਦੇ ਕੁੜੀ ਦੇ
ਨਾ ਲੈ ਲਿਆ ਹੀ, ਲੈ ਲਿਆ,
ਤੇਰੇ ਨਾਲ ਪਿਆਰ ਹੈ ਬਹੁਤ। ਲੈ ਬੁੱਕ।
ਲੈ ਲਿਆ, ਪਹਿਲਾਂ ਅਸੀਂ ਲੈ ਲਿਆ।
ਉਹ ਡਾਕਟਰ ਸਾਹਿਬ, ਉਹ ਡਾਕਟਰ ਮਾਤਾ ਜਾਣਾ ਦਵਾਈ
ਮੰਨਦਾ ਹੁਣ ਗੱਲਾਂ ਗੱਡੀ ਕੇ ਵਿਚਾਰੀਆਂ ਸੁਣਾਈਆਂ ਪੈਣੀਆਂ।
ਮੇਰੇ ਮੁੰਡੇ ਹੀ ਹੈ। ਚਾਹ ਭੇਜੋ।
ਵਰਿੰਦਰ, ਚਾਹ ਭੇਜੀ, ਚਾਹ ਭੇਜੀ। ਔਰ ਦੋ ਕੋਰ
ਹੁਣ ਇੱਕ ਮਿੰਟ ਹੈ।
ਯਾਰ ਸੋਲਾਂ ਸਾਲ ਕੀ ਉਮਰ ਬਾਪੂ ਚਲੀ ਜਾਣਾ। ਮੈਂ।
ਜਾ ਭੇਜ ਹੋਣਗੇ ਤਾਂ ਟਾਈਮ ਜਾ ਨਵੇੜੀਏ ਫਿਰ ਇਹਨਾਂ ਨੂੰ। ਉਹ ਬੰਦੇ ਤੇਰਾ ਭੇਜੂਗਾ ਆ ਤਾਂ ਗਿਆ।
ਚੱਲ।
ਚੱਲੀਏ ਹੁਣ।
ਬੋਲਣੀ ਹੈ ਲੱਲੇ ਆ ਲੈ ਫੜ।
ਰੱਖ ਲਓ ਆਪਣੇ ਕੋਲ। ਹੁਣ ਸੰਗਤ ਜੀ, ਹਮਾ ਚੱਲਿਆ ਰਾਜੇ ਨੇ, ਧੀ ਕੰਨਿਆ ਜਵਾਨ ਹੋ ਗਈ। ਜਾਂ ਕੰਨਿਆ ਜਵਾਨ ਹੋ ਗਈ, ਆਪਣਾ ਕੁੱਲ ਪ੍ਰਹੋਤ ਆਪਣਾ ਲਾਗੀ ਮਹਿਲਾਂ ਦੇ ਵਿੱਚ ਸੱਦ ਲਿਆ। ਪੰਡਤ ਜੀ, ਆਪਣੀ ਕੰਨਿਆ ਵਿਆਹਣ ਜੋਗੀ ਹੋ ਗਈ, ਐਂ ਕਰ, ਕਿਸੇ ਰਾਜੇ ਦਾ ਲੜਕਾ ਦੇ, ਕੋਈ ਰਾਜਧਾਨੀਆਂ ਦਾ ਚੰਗਾ ਲੜਕਾ, ਚੰਗਾ ਲੜਕਾ ਦੇਖ ਕੇ ਕਿਤੇ ਮੇਰੀ ਕੰਨਿਆ ਦਾ ਹੱਥ ਵਰਤਿਆ। ਉਹ ਮਾਂ ਚੱਲ ਕੀ ਕੰਨਿਆ ਜਵਾਨ ਹੋ ਗਈ, ਬੈਠਾ ਸੋਚਦਾ ਚਿੱਤ ਮਾਂ ਬਾਪ ਲੋਕੋ। ਹੋ ਉਸੀ ਵਕਤ ਮਾਂ ਪੰਡਤ ਨੂੰ ਸੱਦ ਲਿਆ ਹੈ।